ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ। ਅੱਜ ਅਸੀਂ ਬਣਾਉਣ ਲੱਗੇ ਹਾਂ, ਦੇਖੋ, ਸੂਗਰ ਫਰੀ ਪਿੰਨੀਆਂ ਆਟੇ ਦੇ ਚੌਲਾਂ ਦੀਆਂ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਬਣਦੀਆਂ ਨੇ। ਆ ਦੇਖੋ ਜੀ, ਪਹਿਲਾਂ ਪਾਇਆ ਵਾ ਘਿਓ। ਹੁਣ ਅਸੀਂ ਚੌਲਾਂ ਦੀਆਂ ਪਿੰਨੀਆਂ ਬਣਾਉਣ ਲੱਗੀ ਹੈ ਮੇਰੀ ਮੰਮੀ। ਇਹ ਆਪਾਂ ਚੌਲਾਂ ਦਾ ਆਟਾ ਪਾ ਲਿਆ ਵਿੱਚ ਘਿਓ ਦੇ। ਬਾਕੀ ਖੋਆ ਸਾਡਾ ਬਣਾਇਆ ਪਿਆ, 5 ਕਿਲੋ ਵਿੱਚੋਂ ਕਿਲੋ ਖੋਆ ਨਿਕਲਿਆ ਸੀ, ਅਸੀਂ ਉਹ ਵੀ ਵਿੱਚ ਪਾਵਾਂਗੇ। 2 ਕਿਲੋ ਆਟਾ ਹੈ। ਦੇਖੋ, ਲੋਹੜੀ ਦੇ ਮੌਕੇ ਤੇ ਹਰੇਕ ਦੇ ਘਰ ਵਿੱਚ ਚੌਲਾਂ ਦੀਆਂ ਪਿੰਨੀਆਂ, ਤਿਲ ਵਾਲੀਆਂ ਪਿੰਨੀਆਂ, ਬਾਕੀ ਇਹ ਤਾਂ ਜ਼ਰੂਰ ਹੀ ਬਣਦੀਆਂ ਨੇ ਤਕਰੀਬਨ। ਬਾਕੀ ਸਾਡੀ ਮੰਮੀ ਨੂੰ ਚੌਲਾਂ ਦੀਆਂ ਪਿੰਨੀਆਂ ਬਹੁਤ ਪਸੰਦ ਨੇ। ਆਟਾ ਗਿਆ ਭੁੰਨ, ਐ ਨਾ ਲਾਲ ਰੰਗ ਦਾ ਹੋ ਗਿਆ। ਬਾਕੀ ਖਾ ਕੇ ਵੀ ਦੇਖ ਲਿਆ ਅਸੀਂ ਨੇ, ਜਦੋਂ ਦਾ ਥੱਲੇ ਥੋੜਾ ਜਿਹਾ ਚਿੜਕ ਚਿੜਕ ਜਿਹਾ ਕਰਨ ਲੱਗ ਜਾਵੇ, ਫਿਰ ਬਣ ਜਾਂਦਾ ਹੈ।
ਹੋ ਜਾਂਦੇ ਘਿਓ ਚੱਲ ਜਾਂਦੇ।
ਖੋਆ ਪੂਰੀ ਤਰ੍ਹਾਂ ਜੰਮ ਗਿਆ, ਦੇਖੋ, ਬਰਫੀ ਵਾਂਗੂ। ਥੋੜਾ ਜਿਹਾ ਘਿਓ ਪਾ ਕੇ ਪਹਿਲਾਂ ਖੋਆ ਭੁੰਨਣ ਲੱਗੇ ਹੁਣ ਅਸੀਂ, ਫਿਰ ਦੁਬਾਰੇ ਮੰਮੀ ਦੇਖੋ ਲੱਗੀ ਹੋਈ ਆ।
ਆਹ ਨਹੀਂ ਵੀ ਬਸ।
ਆਪਾਂ ਨੇ ਮਗਜ਼ ਤੇ ਤਿਲ ਪਾਏ ਨੇ ਵਿੱਚ। ਇਹ ਬਣਾਉਣੀ ਹੈ ਜੀ ਸੂਗਰ ਫਰੀ ਪਿੰਨੀਆਂ। ਦੇਖੋ, ਇਹਦੇ ਵਿੱਚ ਆਪਾਂ ਇਲਾਇਚੀ ਪਾਊਡਰ ਵੀ ਪਾਵਾਂਗੇ। ਆਹ ਦੇਖੋ ਜੀ, ਆਪਾਂ ਨੇ ਪੀਸੀਆਂ ਪਈਆਂ ਇਲਾਇਚੀਆਂ। ਕਿੰਨੀ ਕੁ ਪਾਉਣੀ? ਬਹੁਤ ਆ।
ਬਸ, ਬਸ, ਬਹੁਤ। ਮੈਂ ਆਪੇ ਰਲਾ ਦੂੰਗਾ, ਤੀਜੇ ਆਪੇ।
ਹੁਣ ਇਹਨੂੰ ਥੱਲੇ ਉਤਾਰ ਕੇ ਹੁਣ ਮੰਮੀ ਪਾਊਗੀ ਵਿੱਚ ਆਟਾ ਜਿਹੜਾ ਭੁੰਨਿਆ ਹੋਇਆ ਸੀਗਾ। ਖੋਆ ਭੁੰਨ ਲਿਆ, ਦੇਖੋ, ਮਗਜ਼ ਵੀ ਪੈ ਗਏ ਇਹਦੇ ਵਿੱਚ, ਤਿਲ ਵੀ ਪੈ ਗਏ, ਇਲਾਇਚੀ ਵੀ ਪੈ ਗਈ। ਬਾਕੀ ਇਹਦੇ ਵਿੱਚ ਮਿੱਠਾ ਪਾਉਣਾ ਨਹੀਂ ਹੈਗਾ। ਮੰਮੀ ਨੇ ਆਪਣੀਆਂ ਬਣਾਉਣੀਆਂ ਸੂਗਰ ਫਰੀ ਪਿੰਨੀਆਂ, ਕਿਉਂਕਿ ਸ਼ੂਗਰ ਆ ਮੰਮੀ ਨੂੰ।
ਤੇ ਜਿਹੜੀ 10-12 ਪਿੰਨੀਆਂ ਕੱਢਣੀਆਂ ਹੋਣਗੀਆਂ ਮਿੱਠੇ ਵਾਲੀਆਂ, ਉਹਦੇ ਵਿੱਚ ਪਾ ਲਾਂਗੇ ਆਪਾਂ, ਬਾਕੀ ਦੀਆਂ ਤਾਂ ਸੂਗਰ ਫਰੀ ਓ ਬਣਾਵਾਂਗੇ। ਆ ਦੇਖੋ, ਹੁਣ ਥੋੜ੍ਹਾ ਜਿਹਾ ਹੋਰ ਰਲਾਉਂਦੇ ਹਾਂ। ਦੇਖੀ ਤਾਂ ਠੰਡਾ ਹੋ ਗਿਆ, ਹੱਥਾਂ ਨਾਲ ਪਿੰਨੀਆਂ ਵੱਟ ਲਈਏ। ਗਰਮ ਹਾਲੇ ਤਾਂ ਬਹੁਤ। ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਵੀ ਉਬਾਲੀ ਦਿੱਤਾ ਹੋਇਆ ਪਾਇਆ ਜੀ, ਤਾਂ ਵੱਟ ਹੁੰਦੀਆਂ ਨੇ ਪਿੰਨੀਆਂ ਵਧੀਆ, ਨਹੀਂ ਤਾਂ ਸੁੱਕਾ ਸੁੱਕਾ ਜਿਹਾ ਰਹਿ ਜਾਂਦਾ ਫਿਰ ਵੀ। ਜਿਹੜੇ ਸਾਡੇ ਵੀਡੀਓ ਨਾਲ ਪਹਿਲੀ ਵਾਰ ਜੁੜੇ ਹੋਏ ਨੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਆ ਦੇਖੋ ਜੀ, ਬਣ ਗਈਆਂ ਪਿੰਨੀਆਂ ਆਪਣੀਆਂ, ਹੋ ਗਈਆਂ ਤਿਆਰ। ਮੈਂ ਤੇ ਮੰਮੀ ਨੇ ਵੱਟ ਲਈਆਂ। ਬਾਕੀ ਇਹ ਹੈਗੀਆਂ ਦੇਖੋ ਸੂਗਰ ਫਰੀ ਪਿੰਨੀਆਂ, ਇਹ 'ਚ ਆਪਾਂ ਮਿੱਠਾ ਨਹੀਂ ਜੀ ਪਾਇਆ ਹੈਗਾ। ਬਾਕੀ ਤੁਸੀਂ ਵੀ ਚਾਹ ਨਾਲ ਖਾਓ। ਦੇਖੋ, ਹਰੇਕ ਦੇ ਜੀਅ ਕਰਦਾ, ਚਾਹੇ ਕਿਸੇ ਦਾ ਸ਼ੂਗਰ ਹੈ, ਚਲੋ ਫਿੱਕੀ ਖਾ ਲਓ, ਮਿੱਠਾ ਨਾ ਪਾਓ ਵਿੱਚ। ਸਿਹਤ ਲਈ ਸਾਰਿਆਂ ਤੋਂ ਵਧੀਆ ਨੇ। ਦੇਖੋ ਇਹਦੇ ਵਿੱਚ ਆਪਾਂ ਨੇ ਖੋਆ ਵੀ ਪਾਇਆ ਹੈ ਕਿੱਲੋ ਇੱਕ। ਬਾਕੀ ਦੇਖੋ, ਲੋਹੜੀ ਤੇ ਜਿਵੇਂ ਆਪਾਂ ਮਿੱਠੀਆਂ ਬਣਾਉਂਦੇ ਹਾਂ, ਅਸੀਂ ਨੇ ਇੰਨੀਆਂ ਕੁ ਬਣਾਈਆਂ ਇਹ ਫਿੱਕੀਆਂ। ਬਾਕੀ ਇੰਨੇ ਕੁ 'ਚ ਅਸੀਂ ਪਾ ਲਿਆ ਮਿੱਠਾ ਜੀ, ਇਹਦੇ ਵਿੱਚ ਸ਼ੱਕਰ ਪਾ ਲਈ, ਇਹ ਅਸੀਂ ਟੇਸਟ ਕਰਕੇ ਦੇਖ ਲਾ। ਬਾਕੀ ਚਲੋ ਇਹ ਹੁਣ ਮੰਮੀ ਹੌਲੀ ਹੌਲੀ ਖਾਈ ਜਾਊਗੀ ਕਦੇ ਕਦਾਈ, ਆਈਂ ਨਹੀਂ ਹੈਗਾ ਵੀ ਮਤਲਬ ਦਿਹਾੜੀ ਵਿੱਚ ਜ਼ਿਆਦਾ ਹੈ ਜਾਂ ਚੱਕ ਲਈਆਂ, ਚਲੋ ਕੋਈ ਚਾਹ ਨਾਲ ਲੈ ਲਈ, ਹੈ ਨਾ ਜੀ, ਸ਼ੂਗਰ ਠੀਕ ਰਹੂਗਾ ਬਾਕੀ।